ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ ਜਜਵਿੰਦਰ ਸਿੰਘ ਸਭਰਾ।
ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਹੜੇ ਵਿਸ਼ੇ ਕੀਤੀ ਜਾ ਰਹੀ?
ਨਾਅਰੇਬਾਜ਼ੀ ਇਸ ਕਰਕੇ ਕੀਤੀ ਜਾ ਰਹੀ ਆ ਵੀ ਇਹ ਜਿੰਨਾ ਵੀ ਏਰੀਆ ਵਾ ਹਰੀਕਿਆ ਤੋਂ ਲੈ ਕੇ ਤਕਰੀਬਨ ਕੋਈ ਖੇਮਕਰਨ ਤੱਕ ਚਾਲੀ ਤੋਂ ਪੰਤਾਲੀ ਪਿੰਡ ਆਉਂਦੇ ਨੇ ਔਰ ਸਾਰਾ ਇਲਾਕਾ ਹੜ੍ਹ ਪੀੜਤ ਆ। ਅਸੀਂ ਤੁਹਾਡੇ ਮੀਡੀਆ ਰਾਹੀਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਔਰ ਠੇਕੇਦਾਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਦੋਂ ਵੀ ਹੜ੍ਹ ਆਉਂਦੇ ਆ, ਉਦੋਂ ਬਹੁਤ ਵੱਡਾ ਕਿਸਾਨਾਂ ਦਾ ਨੁਕਸਾਨ ਹੁੰਦਾ ਔਰ ਇਹ ਚਾਲੀਆਂ ਸਾਲਾਂ ਤੋਂ ਲੋਕਾਂ ਦੀ ਮੰਗ ਸੀ ਵੀ ਬੰਨ੍ਹ ਉੱਚਾ ਕਰਕੇ ਇਹਦੀ ਸੜਕ ਬਣਾਈ ਜਾਵੇ ਔਰ ਉਹ ਸਾਰਾ ਕੁਝ ਮੁਕੰਮਲ ਹੋਇਆ ਪਿਆ ਵਾ। ਸਾਡੀ ਜਿਹੜੀ ਮੰਗ ਆ, ਮੇਨ ਜਿਹੜੀ ਗੱਲ ਆ, ਕਿਸਾਨਾਂ ਦੀ ਮੰਗ ਆ ਵੀ ਬੰਨ੍ਹ ਤੇ ਮਿੱਟੀ ਨਾ ਪਾਈ ਜਾਵੇ। ਬੰਨ੍ਹ ਤੇ ਮਿੱਟੀ ਬਹੁਤ ਅੱਗੇ ਵੀ ਇਹ ਸਾਰਾ ਵਧੀਆ ਪੱਕੀ ਸੜਕ ਬਣੀ ਆ। ਕੰਮ ਜਿਹੜਾ ਹੁਣ ਮੇਨ ਕਰਨ ਵਾਲਾ ਇਹ ਆ, ਹੁਣ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ ਵੀ ਬੰਨ੍ਹ ਦੇ ਦਰਿਆ ਵਾਲੀ ਸਾਈਡ ਜਿਹੜਾ ਬੰਨ੍ਹ ਆ, ਬੰਨ੍ਹ ਤੋਂ ਦਰਿਆ ਵਾਲੀ ਸਾਈਡ ਥੱਲਿਓਂ ਖਲਾਈ ਕਰਕੇ ਜਾਲ ਬੰਨ੍ਹ ਕੇ ਪੱਥਰ ਲਾ ਕੇ ਬੰਨ੍ਹ ਦੇ ਬਰਾਬਰ ਪੱਥਰ ਲਗਾਇਆ ਜਾਵੇ, ਜਿਹੜੀ ਮੇਨ ਆ ਵੀ ਕਿਉਂਕਿ ਜਦੋਂ ਪਾਣੀ ਆਉਂਦਾ ਉਦੋਂ ਸੱਟ ਨਾ ਵੱਜੇ ਤੇ ਬੰਨ੍ਹ ਨਾ ਟੁੱਟੇ। ਔਰ ਇੱਥੇ ਹੋ ਕੀ ਰਿਹਾ ਵਾ? ਇੱਥੇ ਉਲਟਾ ਹੋ ਰਿਹਾ ਸਭ ਕੁਝ। ਜਿਹੜੀ ਕਿਸਾਨਾਂ ਦੀ ਮੰਗ ਆ ਉਹ ਬਿਲਕੁਲ ਨਹੀਂ ਮੰਨੀ ਜਾ ਰਹੀ। ਉਲਟਾ ਪ੍ਰਸ਼ਾਸਨ ਤੇ ਠੇਕੇਦਾਰ ਜਿਹੜੇ ਆ, ਆਹ ਵੇਖੋ ਤੁਸੀਂ ਵੇਖ ਸਕਦੇ ਜੀ, ਸਾਰੀਆਂ ਇੱਟਾਂ ਪੁੱਟ ਕੇ ਸਾਈਡ ਤੇ ਲਾ ਰਹੇ ਆ। ਕਹਿ ਰਿਹਾ ਠੇਕੇਦਾਰ ਦਾ ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੀ ਸੜਕ ਆ ਇਹ ਅਸੀਂ ਸਾਰੀ ਪੁੱਟ ਕੇ ਇਹਨੂੰ ਤਿੰਨ ਕੁ ਫੁੱਟ ਉੱਚਾ ਕੀਤਾ ਕਰਕੇ ਦੁਬਾਰਾ ਫੇਰ ਸੜਕ ਬਣਾਵਾਂਗੇ। ਸਾਡੇ ਕਿਸਾਨਾਂ ਦੀ ਪੂਰੇ ਇਲਾਕੇ ਦੀ ਚਾਲੀਆਂ ਪੰਤਾਲੀਆਂ ਪਿੰਡਾਂ ਦੀ ਇਹ ਮੰਗ ਆ। ਪੂਰਨ ਤੌਰ ਤੇ ਜਿੰਨੀਆਂ ਵੀ ਜਥੇਬੰਦੀਆਂ, ਸਾਡਾ ਸਾਰੀਆਂ ਜਥੇਬੰਦੀਆਂ ਦਾ ਰਾਬਤਾ ਵੀ ਹੋ ਚੁੱਕਾ ਵਾ। ਅਸੀਂ ਵੱਡਾ ਐਕਸ਼ਨ ਕਰਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਤੁਹਾਡੇ ਮੀਡੀਆ ਰਾਹੀਂ, ਸਾਡੇ ਕਿਸਾਨਾਂ ਦੀ ਇਹ ਮੰਗ ਆ ਵੀ ਜਿੰਨਾ ਚਿਰ ਠੇਕੇਦਾਰ ਔਰ ਇਹ ਸਰਕਾਰੀ ਮਹਿਕਮਾ ਸਾਨੂੰ ਲਿਖਤੀ ਰੂਪ ਨਹੀਂ ਦਿੰਦਾ ਵੀ ਇਹ ਜਿਹੜੀ ਸੜਕ ਆ ਇਹ ਇਸੇ ਤਰ੍ਹਾਂ ਮੁਕੰਮਲ ਕੀਤੀ ਜਾਊਗੀ, ਓਨਾ ਚਿਰ ਜਿਹੜਾ ਵਾ ਸਾਡੇ ਕਿਸਾਨਾਂ ਦੀ ਮੰਗ ਆ ਵੀ ਇਹ ਕੰਮ ਜਿਹੜਾ ਬਿਲਕੁਲ ਨਹੀਂ ਚੱਲਣ ਦਿੱਤਾ ਜਾਵੇਗਾ।
ਬਰਸਾਤ ਦੇ ਦਿਨ।
ਕਿਉਂਕਿ ਹੁਣ ਬਰਸਾਤਾਂ ਦੇ ਦਿਨ ਵੀ ਨੇ, ਤੁਸੀਂ ਵੇਖ ਸਕਦੇ ਪਿੱਛੇ ਪਾਣੀ ਵੀ ਆਇਆ ਸੀ। ਅਸੀਂ ਉਹ ਹੈਡ ਤੇ ਬੇਨਤੀ ਕਰਕੇ ਧਰਨਾ ਲਾ ਕੇ ਥੋੜ੍ਹਾ ਥੋੜ੍ਹਾ ਪਾਣੀ ਕਢਾਉਣ ਦੀ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਇੱਕੇਦਮ ਜਦੋਂ ਪਾਣੀ ਆਉਂਦਾ ਵਾ, ਹੜ੍ਹਾਂ ਦੀ ਸਥਿਤੀ ਬਣਦੀ ਆ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਅੱਗੇ ਨੂੰ ਕੱਢਿਆ ਜਾਵੇ, ਕਿਉਂਕਿ ਪਿਛਲੇ ਇਲਾਕੇ ਹੈਡ ਤੋਂ ਪਿਛਲੇ ਇਲਾਕੇ ਵੀ ਬਚ ਸਕਣ ਔਰ ਅਗਲਾ ਇਲਾਕੇ ਦਾ ਵੀ ਬਚਾਅ ਹੋ ਸਕੇ। ਇੰਨੀਆਂ ਬੇਨਤੀ।